ਹੋ ਧੀਆਂ ਤਾਂ ਜੰਮਦੇ ਮਾਪੇ, ਧੀਆਂ ਤਾਂ ਜੰਮਦੇ ਮਾਪੇ ਪੁੱਤਰਾਂ ਦੀ ਚਾਕ ਤੇ, ਭੈਣਾਂ ਤਾਂ ਆਈਆਂ ਵੇ ਬਾਬਲ ਹੋ ਵੀਰਾਂ ਦੀ ਆਸ ਤੇ, ਭੈਣਾਂ ਤਾਂ ਆਈਆਂ ਵੇ ਬਾਬਲ। ਧੀ ਜੰਮੀ ਤਾਂ ਅਮੜੀ ਰੋਈ, ਏ ਰੱਬਾ ਅਣਹੋਣੀ ਹੋਈ। ਧੀ ਜੰਮੀ ਤਾਂ ਅਮੜੀ ਰੋਈ, ਏ ਰੱਬਾ ਅਣਹੋਣੀ ਹੋਈ, ਏ ਰੱਬਾ ਅਣਹੋਣੀ ਹੋਈ। ਧੀ ਜੰਮੀ ਤਾਂ ਅਮੜੀ ਰੋਈ। ਧੀਆਂ ਕੀ ਲੇਖ ਲਿਖਾਏ, ਹੋ ਧੀਆਂ ਕੀ ਲੇਖ ਲਿਖਾਏ ਆਪਣੇ ਹੀ ਆਪ ਦੇ। ਧੀਆਂ ਤਾਂ ਜੰਮਦੇ ਮਾਪੇ ਪੁੱਤਰਾਂ ਦੀ ਚਾਕ ਤੇ, ਭੈਣਾਂ ਤਾਂ ਆਈਆਂ ਵੇ ਬਾਬਲ ਹੋ ਵੀਰਾਂ ਦੀ ਆਸ ਤੇ।
ਲੱਖ ਅਰਸ਼ਾਂ ਤੇ ਤਾਰੇ ਹੁੰਦੇ ਆ, ਨਿੱਤ ਭਾਵੇਂ ਰਹਿਣ ਲੜਦੇ, ਵੀਰੇ ਭੈਣਾਂ ਨੂੰ ਪਿਆਰੇ ਹੁੰਦੇ ਆ।